ਹਾਂਜੀ, ਮੇਰਾ ਪੁੱਤਰ ਸੀ। ਮੈਂ ਬੌਕਰ ਪੋਚਾ ਕਰਨ ਆਈ, ਲੋਕਾਂ ਨੇ ਘਰ ਤਿੰਨਾਂ ਚੋਕਰਾਂ ਨੇ ਪੁੱਤ ਕੰਮ ਫੜਿਆ। ਮੈਂ ਕੰਮ ਕਰਦੀ ਸੀ, ਮੈਨੂੰ ਕਿਸੇ ਨੇ ਸੁਣਾ ਦਿੱਤਾ ਵੀ ਤੇਰਾ ਮੁੰਡਾ ਬਹੁਤ ਬਿਮਾਰ ਆ, ਛੇਤੀ ਆ ਜਾ ਹਸਪਤਾਲ ਦੇ ਵਿੱਚ। ਮੈਂ ਆਈ ਆ ਤੇ ਵੇਖਿਆ ਮੇਰਾ ਮੁੰਡਾ ਮਾਰ ਚੜਿਆ ਲੋਕਾਂ ਨੇ। ਮੈਨੂੰ ਨਹੀਂ ਹੁਣ ਇਹਨਾਂ ਨੂੰ ਪਤਾ, ਮੁੰਡੇ ਰਾਜ ਪੈ ਕੇ ਮੁੰਡਿਆਂ ਹੀ ਮਾਰਦਾ ਜੇ।
ਤੇ ਗੱਲ ਕੀ ਹੋਈ ਤੁਹਾਡੀ?
ਹਾਂਜੀ, ਮੇਰੇ ਨਹੀਂ ਪਤਾ ਨਹੀਂ ਯਾਰ, ਝਗੜਾ ਹੀ ਕਰ ਬੈਠੇ ਜੇ, ਕੋਈ ਝਗੜਾ ਹੀ ਹੋਇਆ। ਮੇਰੇ ਪੁੱਤ ਕੋ ਕੀ ਸੀ ਜਿਹੜਾ ਨੂੰ ਦੇ ਦਿੰਦੇ। ਅਸੀਂ ਗਰੀਬ ਜੇ, ਮਿਹਨਤ ਕਰਨ ਵਾਲੇ ਜੇ, ਮਿਹਨਤ ਕਰਕੇ ਹੀ ਖਾਂਦੇ ਆ, ਦਿਹਾੜੀਦਾਰ ਕਰਦੇ ਆ। ਬੱਚੇ ਮੇਰੇ ਦਿਹਾੜੀ ਕਰਦੇ ਨੇ, ਘਰ ਵਾਲਾ ਮੇਰਾ ਦਿਹਾੜੀ ਕਰਦਾ ਵਾ। ਅਸੀਂ ਅਸੀਂ ਰੋਟੀ ਪਾਣੀ ਏਦਾਂ ਹੀ ਆਪਣਾ।
ਤੁਹਾਡਾ ਤੁਹਾਡੇ ਕੀ ਲੱਗਦੇ?
ਸਾਡੇ ਕੁਝ ਨਹੀਂ ਲੱਗਦੇ। ਮੇਰਾ ਪਤੀ ਜਿਨ੍ਹਾਂ ਨੇ ਮਾਰਿਆ ਮੈਨੂੰ, ਉਹਨਾਂ ਨੂੰ ਨਹੀਂ ਪਤਾ ਕੌਣ ਏ।
ਕੀ ਹੋਇਆ ਕੀ?
ਮੈਂ ਤੇ ਦੁਕਾਨ ਤੇ ਇਕੱਲੇ ਆਈ, ਦੋਵੇਂ ਭਰਾ ਆਏ ਦੁਕਾਨ ਦੇ ਉੱਤੇ। ਅਜੇ ਵੀ ਘਰ ਜਾ ਕੇ ਪਹੁੰਚੇ ਵੀ ਨਹੀਂ ਦੁਕਾਨ ਤੇ, ਉਹਨਾਂ ਕੋਰੀਡੋਰ ਤੇ ਘੇਰ ਲਿਆ। ਕਹਿੰਦੇ ਤੁਸੀਂ ਕਿੱਥੋਂ ਆਏ ਜੇ? ਕਹਿੰਦਾ ਅਸੀਂ ਘਰੋਂ ਆਏ ਆ। ਉਹਨਾਂ ਦਾ ਉਹਦਾ ਕਿਰਚਾ ਮਾਂਡਿਆ। ਅੱਗੋਂ ਮੇਰਾ ਪਤੀ ਕਹਿੰਦਾ ਕਿ ਤੂੰ ਸਾਨੂੰ ਕਿਉਂ ਡੱਕਿਆ ਵਾ? ਸਾਡੇ ਕੋਲ ਕੀ ਆ, ਆਪਾਂ ਤੇ ਜੇ ਘਰੋਂ ਆਏ, ਰੋਟੀ ਵੀ ਖਾਣੀ। ਮੈਂ ਆਂਡੇ ਲੈਣ ਭੇਜਿਆ, ਮੈਂ ਨਾਲ ਫੁਲਕੇ ਲਾ ਲੈਂਦੀ, ਨਾਲ ਆਂਡੇ ਬਣਾ ਲੈਂਦੀ। ਪਤਾ ਨਹੀਂ ਮੈਨੂੰ ਕਾਰੀ ਨੇ ਨਾ ਆਉਣ ਦਿੱਤਾ, ਨਾ ਕਿਰਚਾ ਮਾਰਦੇ। ਮੈਂ ਉਹਨਾਂ ਨੂੰ ਵੀ ਮਾਰ ਕੇ ਰਹਿਣਾ, ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਵਾਂਗੀ ਮੈਂ ਉਹਨਾਂ ਨੂੰ। ਮੈਂ ਕੀ ਮੇਰਾ ਨਾਸ਼ਤਾ ਕਰ ਦਿੱਤਾ।
ਅੱਜ ਇੱਕ।